ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਜੀ। ਮੈਂ ਸਵੇਰੇ 7 ਵਜੇ ਦਾ ਨਿਕਲਿਆ, ਪਹਿਲਾਂ ਮੈਂ ਵੋਟ ਪਾ ਕੇ ਆਇਆ ਤੇ ਝਾੜੂ ਦੇ ਬਟਨ ਦਬਾਇਆ ਆਪਾਂ। ਉਸ ਤੋਂ ਬਾਅਦ ਮੈਂ ਸਾਰੇ ਵਾਰਡਾਂ ਘੁੰਮਦਾ ਪਿਆ। ਮੈਂ ਕੁਛ ਡਿਊਟੀ ਲਾਈ ਮੈਂ ਵਾਰਡ ਨੰਬਰ 64 ਵਿੱਚ, ਤੇ ਮੈਂ ਜਿਹਨੂੰ ਜਿਹਨੂੰ ਮਿਲਦਾ ਪਿਆ, ਉਹ ਕਹਿੰਦੇ, "ਮਦਾਨ ਸਾਹਿਬ, ਸੋਇਓ, ਜਿੱਤ ਗਏ ਹੋਇਓ।" ਲੇਕਿਨ ਬਹੁਤ ਪਿਆਰ ਮਿਲਦਾ ਪਿਆ ਲੋਕਾਂ ਦਾ, ਬਹੁਤ ਹੀ। ਉਹਦਾ ਲੱਗਦਾ ਕਿ ਮੇਰੇ ਹਿਸਾਬ ਨਾਲ 50 ਤੋਂ ਪਲੱਸ ਜਾਵਾਂਗੇ ਸੀਟਾਂ ਲੈ ਕੇ, ਜੋ ਇਸ ਟਾਈਮ ਨੂੰ ਪੋਜੀਸ਼ਨ ਹੈ, ਜੋ ਹੁਣ ਲੋਕੀ ਦੱਸਦੇ ਪਏ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਸਵੇਰ ਦਾ ਟਾਈਮ ਹੈ, ਲੋਕਾਂ ਨੂੰ ਇੱਕੋ ਅਪੀਲ ਕਰਾਂਗਾ, ਇੱਧਰ ਉੱਧਰ ਦੇਖਣ ਲੋੜ ਨਹੀਂ ਹੈ। ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਐਮਐਲਏ ਆਮ ਆਦਮੀ ਪਾਰਟੀ ਦੇ ਹੈ ਤੇ ਐਮਸੀ ਵੀ ਆਮ ਆਦਮੀ ਪਾਰਟੀ ਦਾ ਹੀ ਹੋਣਾ ਚਾਹੀਦਾ ਹੈ। ਨਹੀਂ ਤੇ ਮੁੜ ਕੇ ਇਹਨਾਂ ਲੋਕਾਂ ਕੋਲ ਕੰਮ ਨਹੀਂ ਹੋਣੇ ਜੇ। ਇਹਨਾਂ ਨੇ ਮੁੜ ਕੇ ਇਹੀ ਕਹਿਣਾ ਹੈ, ਉਹ ਭਾਈ ਸਾਹਿਬ, ਅਸੀਂ ਕੀ ਕਰੀਏ, ਸਾਡੇ ਐਮਐਲਏ ਸੁਣਦਾ ਹੀ ਨਹੀਂ ਪਿਆ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇੱਕ ਇੱਕ ਵੋਟ ਝਾੜੂ ਦੇ ਬਟਨ ਤੇ ਦਬਾ ਕੇ ਝਾੜੂ ਨੂੰ ਜੀ ਕਾਮਯਾਬ ਕਰੋ।